ਪਟਿਆਲਾ ਦੇ ਮਨੀ ਐਕਸਚੇਂਜ ਵਿੱਚ ਕੰਮ ਕਰਦੇ ਵਿਅਕਤੀ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਜ਼ਖਮੀ ਕਰ ਦਿੱਤਾ, ਲੁੱਟ ਦੀ ਘਟਨਾ ਨੂੰ ਅੰਜਾਮ। ਇਸ ਸੰਬੰਧੀ ਥਾਣਾ ਤ੍ਰਿਪੜੀ ਪਟਿਆਲਾ ਦੇ ਐਸਐਚਓ ਗੁਰਪ੍ਰੀਤ ਸਿੰਘ ਭਿੰਡਰ ਨੇ ਦੱਸਿਆ ਕਿ ਸਾਨੂੰ ਇੱਕ ਮਨੀ ਐਕਸਚੇਂਜਰ ਤੋਂ ਲੁੱਟ ਦੀ ਸੂਚਨਾ ਮਿਲੀ ਸੀ, ਜਿਸ ਦੇ ਬਿਆਨ ਦਰਜ ਕਰ ਲਏ ਗਏ ਹਨ, ਪਰ ਲੁੱਟੀ ਗਈ ਰਕਮ ਦੀ ਪੁਸ਼ਟੀ ਨਹੀਂ ਹੋ ਸਕੀ। ਜ਼ਖਮੀ ਵਿਅਕਤੀ ਜੇਰੇ ਇਲਾਜ ਹੈ ਅਤੇ ਅਗਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਪਿੰਡਰ ਸਾਹਿਬ, ਕੀ ਪੂਰਾ ਮਾਮਲਾ ਨੋਟਿਸ 'ਚ ਹੈ ਸਰ, ਕੀ ਜਾਣਕਾਰੀ ਆ ਰਹੀ ਹੈ?
ਇਹ ਜਸਦੀਪ ਸਿੰਘ ਨਾਂ ਦਾ ਲੜਕਾ ਜਿਹੜਾ, ਉਹਨੇ ਸਾਡੇ ਕੋਲੇ ਜਿਹੜੀ ਦੱਸੀ ਆ ਵੀ ਉਹਨੂੰ ਕੋਈ 7:30 ਆਫਿਸ ਬੰਦ ਕਰਕੇ ਲੀਲਾ ਭਵਨ ਤੋਂ ਜਦੋਂ ਗਿਆ, ਉਹ ਗਲੋਬਲ ਫੋਰੈਕਸ ਨਾਂ ਦੀ ਐਕਸਚੇਂਜ ਦੀ ਜਿਹੜਾ ਕੰਮ ਕਰਦਾ ਤੇ ਉਹ ਜਦੋਂ ਆਪਦੇ ਘਰ ਜਾ ਰਿਹਾ ਸੀ, ਰਸਤੇ 'ਚ ਕੋਈ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਉਹਦੇ ਤੋਂ ਜਿਹੜੀ ਆ ਸਿਰ ਤੇ ਕੋਈ ਤਿੱਖੀ ਸੱਟ ਮਾਰ ਕੇ ਉਹਦੇ ਤੋਂ ਜਿਹੜੀ ਖੋਹ ਕੀਤੀ ਹੈ ਤੇ ਉਹਦੇ ਸੰਬੰਧੀ ਅਸੀਂ ਜਿਹੜੀ ਉਹ ਕਾਰਵਾਈ ਕਰ ਰਹੇ ਹਾਂ।
ਜੀ, ਪਿੰਡਰ ਸਾਹਿਬ, ਕੀ ਅਮਾਉਂਟ ਦਾ ਪਤਾ ਲੱਗਿਆ ਜੀ ਵੀ ਕਿੰਨੀ ਕੁ ਲੁੱਟੀ ਹੈ?
ਨਹੀਂ, ਅਜੇ ਉਹਨਾਂ ਨੇ ਅਮਾਉਂਟ ਨਹੀਂ ਕਲੀਅਰ ਕੀਤੀ ਤੇ ਉਹ ਕਹਿੰਦੇ ਅਸੀਂ ਆਪਦਾ ਸਾਰਾ ਆਫਿਸ ਦਾ ਸਾਰਾ ਡਾਟਾ ਦੇਖ ਕੇ, ਰਿਕਾਰਡ ਦੇਖ ਕੇ ਦੱਸਾਂਗੇ।
ਜੀ।
ਅਜੇ ਫਿਲਹਾਲ ਤਾਂ ਉਹਨਾਂ ਨੇ ਇਹ ਕਿਹਾ ਵੀ ਡਿੱਗੀ 'ਚ ਪੈਸੇ ਸੀਗੇ ਤੇ ਸਕੂਟਰੀ ਸੀ, ਉਹ ਖੋਹ ਕੇ ਲੈ ਗਏ।
ਜੀ।
ਸਰ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਹੈ ਜਿਹਦੇ ਨਾਲ ਇਨਸੀਡੈਂਟ ਹੋਇਆ?
ਇਹ
ਜਸਦੀਪ ਹੈ ਜੀ ਬੰਦੇ ਦਾ ਨਾਮ ਜਸਦੀਪ, ਜਸਦੀਪ ਸਿੰਘ ਜੀ, ਹਰਿੰਦਰ ਨਗਰ ਦਾ ਰਹਿਣ ਵਾਲਾ ਜੀ
ਜਸਦੀਪ ਸਿੰਘ ਹੈ, ਹਰਿੰਦਰ ਨਗਰ ਦਾ ਰਹਿਣ ਵਾਲਾ।
ਇਹਦੇ ਖਿਲਾਫ ਪਹਿਲਾਂ ਵੀ ਕੁਝ ਐਦਾਂ ਦਾ ਹੈ ਇਨਸੀਡੈਂਟ ਵਗੈਰਾ ਕੁਝ ਸਰ?
ਜਸਦੀਪ ਸਿੰਘ।
ਨਹੀਂ ਜੀ, ਦੇਖੋ ਅਜੇ ਤਾਂ ਰੀਸੈਂਟਲੀ ਸਾਡੇ ਕੋਲ ਇਹਦੀ ਆਈ ਹੈ ਇਨਫੋਰਮੇਸ਼ਨ ਤੇ ਉਹ ਅਸੀਂ ਸਾਰਾ ਦੇਖ ਰਹੇ ਹਾਂ ਵੀ ਕਿਵੇਂ ਕਿਵੇਂ ਹੋਇਆ, ਕੀ ਹੋਇਆ ਸਾਰਾ, ਉਹ ਕਾਰਵਾਈ ਕਰਦੇ ਹਾਂ।
ਸੱਟ ਦੀ ਗੱਲ ਕਰੀਏ ਸਰ, ਸੱਟ ਕਿੰਨੀ ਮਾਰੀ ਗਈ ਹੈ?
ਸੱਟ ਜਿਵੇਂ ਉਹਨੇ ਦੱਸਿਆ ਵੀ ਕੋਈ ਤਿੱਖੀ ਚੀਜ਼ ਮਾਰੀ ਹੈ, ਬਾਕੀ ਇਹਦੇ ਬਾਰੇ ਉਹ ਡਾਕਟਰ ਸਾਹਿਬ ਤੋਂ ਉਹਨਾਂ ਇਲਾਜ ਕਰਾਇਆ, ਉਹੀ ਦੱਸ ਸਕਦੇ ਕਿੰਨੀ ਕੁ ਡੂੰਘੀ ਹੈ ਜਾਂ ਕਿਵੇਂ। ਵੈਸੇ ਠੀਕ ਆ, ਮੈਂ ਆਇਆ ਉਹਦਾ ਬਿਆਨ ਲਿਖ ਰਹੇ, ਉਹ ਠੀਕ ਠਾਕ।
ਜੀ।